ਹਾਏ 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 ਹਾਏ। ਭਗਵੰਤ ਮਾਨ ਦਾ ਕਰੋ ਸਿਆਪਾ, ਹਾਏ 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 ਹਾਏ। ਉਹ ਡੀਏ ਨਹੀਂ ਦਿੰਦਾ, ਹਾਏ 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 ਹਾਏ। 2.8 ਦਾ ਫਾਰਮੂਲਾ ਲਾਗੂ ਨਹੀਂ ਕਰਦਾ, ਹਾਏ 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 ਹਾਏ। ਮੀਟਿੰਗ ਨਹੀਂ ਦਿੰਦਾ, ਹਾਏ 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 ਹਾਏ। ਦੱਬ ਕੇ ਪਿੱਟੋ, ਹਾਏ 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 ਹਾਏ। ਸਾਰੇ ਪਿੱਟੋ, ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰਕੌਮ ਟਰਾਸਕੋ ਪੈਨਸ਼ਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪਾਵਰਕੌਮ ਐਂਡ ਟਰਾਸਕੋ ਪੈਨਸ਼ਨ ਯੂਨੀਅਨ Shri Anandpur Sahib ਦੀ ਅਹਿਮ ਮੀਟਿੰਗ ਪ੍ਰਧਾਨ ਹਰੀਚੰਦ ਦੀ ਅਗਵਾਈ ਦੇ ਵਿੱਚ ਵਿਭਾਗ ਦੇ ਸੀਨੀਅਰ ਕਾਰਜਕਾਰੀ ਇੰਜੀਨੀਅਰ ਨਿਤਿਨ ਜਸਵਾਲ ਨਾਲ ਹੋਈ। ਇਸ ਮੌਕੇ ਪੈਨਸ਼ਨਰ ਦੀਆਂ ਅਹਿਮ ਮੰਗਾਂ ਦੇ ਬਾਰੇ ਵਿਚਾਰ ਵਿਮਰਸ਼ ਕੀਤਾ ਗਿਆ। ਇਸ ਦੇ ਬਾਰੇ ਪੂਰੀ ਕੀ ਹੈ ਜਾਣਕਾਰੀ, ਆਓ ਸੁਣਦੇ ਹਾਂ ਪੈਨਸ਼ਨਰ ਆਗੂਆਂ ਤੋਂ ਹੀ।
ਕੀ ਨਾਮ ਹੈ ਜੀ ਤੁਹਾਡਾ?
ਮਦਨ ਗੋਪਾਲ।
ਆ ਕੀ ਮਸਲੇ ਸੀਗੇ, ਕੀ ਗੱਲਬਾਤ ਹੋਈ ਜੀ ਉਸ ਸੰਬੰਧ?
ਅੱਜ ਸਾਡੀ ਪਿਛਲੇ ਕਾਫੀ ਸਮੇਂ ਤੋਂ ਲਟਕਦੀ ਅਵਸਥਾ 'ਚ ਮਸਲੇ ਸੀਗੇ ਪੈਨਸ਼ਨ ਤੇ ਫੈਮਿਲੀ ਪੈਨਸ਼ਨ ਦੇ, ਜਿਨ੍ਹਾਂ ਉੱਤੇ ਆਪਾਂ ਲਗਾਤਾਰ ਏਜੰਡਾ ਦੇ ਕੇ ਮੀਟਿੰਗ ਦੀ ਮੰਗ ਕਰਦੇ ਸੀ। ਪਰ ਅੱਜ ਐਕਸੀਅਨ ਸਾਹਿਬ ਵੱਲੋਂ ਬਕਾਇਦਾ ਮੀਟਿੰਗ ਦੇ ਕੇ ਮਸਲਿਆਂ ਨੂੰ ਬੜੀ ਸਹੀ ਤਰੀਕੇ ਨਾਲ ਔਰ ਹਮਦਰਦੀ ਨਾਲ ਸੁਣਿਆ ਹੈ ਔਰ ਵਿਸ਼ਵਾਸ ਦਵਾਇਆ ਕਿ ਸਾਰੇ ਮਸਲੇ ਜਿਹੜੇ ਹੈ ਤੁਹਾਡੇ ਹੱਲ ਕਰਤੇ ਜਾਣਗੇ ਔਰ ਇਹਨਾਂ ਉੱਤੇ ਪੂਰੀ ਬਣਦੀ ਕਾਰਵਾਈ ਕੀਤੀ ਜਾਏਗੀ। ਜਿਹਦੇ ਮਸਲੇ ਦੇ ਅੰਦਰ 23 ਸਾਲਾਂ ਦੇ ਅੰਦਰ ਵੀ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਇਹਨਾਂ ਨੂੰ ਤੁਹਾਨੂੰ ਬਕਾਇਦਾ ਚਿੱਠੀ ਦੁਆਰਾ ਤੁਹਾਨੂੰ ਸਾਰਾ ਜਿਹੜਾ ਇਹਦੀ ਕੀਤੀ ਕਾਰਵਾਈ ਬਾਰੇ ਦੱਸ ਦਿੱਤਾ ਜਾਏਗਾ। ਇਸ ਦੇ ਨਾਲ ਫੈਮਿਲੀ ਪੈਨਸ਼ਨ ਨੂੰ ਬੁਢਾਪਾ ਭੱਤਾ ਤੇ ਮਿਲਣ ਦਾ ਮਸਲਾ ਸੀ, ਜਿਹਦੇ ਅੰਦਰ ਲਗਭਗ 150 ਦੇ ਉੱਤੇ ਫੈਮਿਲੀ ਪੈਨਸ਼ਨ ਸੀਗੇ, ਜਿਨ੍ਹਾਂ ਦੇ ਉੱਤੇ 150 ਦੇ ਉੱਤੇ ਫੈਮਿਲੀ ਪੈਨਸ਼ਨ ਸੀਗੇ, ਜਿਨ੍ਹਾਂ ਨੂੰ ਬੁਢਾਪਾ ਭੱਤਾ ਨਹੀਂ ਲੱਗਦਾ ਸੀ, ਉਹਨਾਂ ਨੂੰ ਵਿਸ਼ਵਾਸ ਅਸੀਂ ਬਕਾਇਦਾ ਲਿਸਟਾਂ ਬਣਾ ਕੇ ਦਿੱਤੀਆਂ ਬਾਈ ਨੇਮ ਤੇ ਇਹਨਾਂ ਨੂੰ ਜਿਹੜਾ ਸਾਡਾ ਬੁਢਾਪਾ ਭੱਤਾ ਨਹੀਂ ਲੱਗਦਾ, ਉਹਨਾਂ ਉੱਤੇ ਬਕਾਇਦਾ ਉਹਨਾਂ ਨੇ ਲਿਖਤੀ ਦੇ ਮਤਲਬ ਵਿਸ਼ਵਾਸ ਦਵਾਇਆ ਸਾਨੂੰ ਕਿ ਤੁਹਾਨੂੰ ਜਿਹੜਾ ਇਹਨਾਂ ਸਾਰੇ ਦਾ ਕਾਰਵਾਈ ਕਰਕੇ ਤੁਹਾਨੂੰ ਇਹਨਾਂ ਉੱਤੇ ਲਿਸਟ ਬਣਾ ਕੇ ਤੁਹਾਨੂੰ ਸਾਰਾ ਦੱਸ ਦਿੱਤਾ ਕਿ ਇਹਨਾਂ ਨੂੰ ਜਿਹੜਾ ਹੈ ਉਹ ਲਾ ਦਿੱਤਾ ਗਿਆ ਹੈ ਤੇ ਬਣਦਾ ਏਰੀਅਰ ਜਿਹੜਾ ਉਹ ਜਲਦੀ ਦੇ ਦਿੱਤਾ ਜਾਏਗਾ।
ਯਾਰ ਚੁੱਪ ਕਰੋ।
ਇੱਦਾਂ ਹੀ LTC ਸੀ, ਉਹ ਵੀ ਫੈਮਿਲੀ ਪੈਨਸ਼ਨ ਦਾ ਸੀਗਾ, ਉਹਨਾਂ ਨੂੰ ਵੀ ਛੇਤੀ ਜਿਹੜਾ ਕਰਨ ਦਾ ਭਰੋਸਾ ਦਿੱਤਾ ਵੀ ਅਸੀਂ ਜਲਦੀ ਸਾਰਿਆਂ ਨੂੰ ਲਾਗੂ ਕਰਕੇ, ਔਰ ਇਹ ਵੀ ਵਿਸ਼ਵਾਸ ਦਵਾਇਆ ਕਿ ਬੁਢਾਪਾ ਭੱਤਾ ਤੇ ਉਹ ਅਸੀਂ ਬਕਾਇਦਾ ਤੁਹਾਨੂੰ ਅਸੀਂ ਲਿਖ ਕੇ ਦੇਵਾਂਗੇ, ਸਾਡੀ ਡਿਵੀਜ਼ਨ ਦੇ ਵਿੱਚ ਕੋਈ ਜਿਹੜਾ ਬਕਾਇਆ ਕੇਸ ਨਹੀਂ ਹੈ ਜਿਹੜਾ ਬੁਢਾਪਾ ਭੱਤਾ ਜਿਹਨੂੰ ਨਹੀਂ ਮਿਲਦਾ ਜਾਂ LTC ਨਹੀਂ ਮਿਲਦਾ। ਇਸ ਦਾ ਨੋਸ਼ਨ ਫਾਰਮੂਲਾ ਇੰਕਰੀਮੈਂਟ ਸੀ, ਉਹਦੇ ਉੱਤੇ ਬਕਾਇਦਾ ਉਹਨੇ ਕਹਿ ਦਿੱਤਾ ਵੀ ਸਾਡੀਆਂ ਲਿਸਟਾਂ ਤਿਆਰ ਹੈ, ਅਸੀਂ ਉਹਨਾਂ ਉੱਤੇ ਤੁਹਾਨੂੰ ਸਾਰਾ ਲਿਖ ਕੇ ਦੇਵਾਂਗੇ ਵੀ ਇਹਨਾਂ ਉੱਤੇ ਜਿਹੜੀ ਹੈਗੀ ਹੈ ਕਾਰਵਾਈ ਕਰ ਦਿੱਤੀ ਗਈ ਹੈ, ਸਾਡੇ ਕੋਲ ਕੋਈ ਕੇਸ ਪੈਂਡਿੰਗ ਨਹੀਂ ਹੈ। ਜਿਹੜੀਆਂ ਬਾਹਰਲੀਆਂ ਡਿਵੀਜ਼ਨਾਂ ਤੋਂ ਹੈਗੇ ਆ ਉਹਨਾਂ ਦੀਆਂ ਲਿਸਟਾਂ ਬਣਾ ਕੇ ਵੀ ਤੁਹਾਨੂੰ ਦੇ ਦਿੱਤੀਆਂ ਜਾਣਗੀਆਂ, ਉਹਨਾਂ ਦੀਆਂ ਸਰਵਿਸ ਬੁੱਕਾਂ ਜਿਹੜੀਆਂ ਹੈ ਤੇ ਬਣਦਾ ਰਿਕਾਰਡ ਆ ਉਹ ਭੇਜ ਕੇ ਉਹਨਾਂ ਉੱਤੇ ਕਾਰਵਾਈ ਕਰਵਾ ਲਈ ਜਾਏਗੀ। ਇਸੇ ਤਰੀਕੇ ਨਾਲ HR ਡਾਟੇ 'ਚ ਪਤਨੀ ਦਾ ਨਾਂ ਦਰਜ ਕਰਕੇ, ਉਹਦੀ ਡੇਟ ਆਫ ਬਰਥ ਦਰਜ ਕਰਕੇ ਛੇਤੀ ਜਿਹੜੀ ਆ ਉਹ ਸਾਰੀ ਕਾਰਵਾਈ ਜਿਹੜੇ 2006 ਤੋਂ ਪਹਿਲਾਂ ਰਿਟਾਇਰ ਹੋਏ ਆ ਉਹਨਾਂ ਉੱਤੇ ਕਾਰਵਾਈ ਕਰ ਦਿੱਤੀ ਜਾਏਗੀ ਇਹਦੇ ਉੱਤੇ ਮਸਲੇ ਦੇ ਉੱਤੇ। ਇਹਦੇ ਨਾਲ ਜਿਹੜਾ ਲੋਢੇ ਵਾਲਾ ਉਹਨਾਂ ਨੇ ਕਹਿ ਦਿੱਤਾ ਕਿ ਤੁਹਾਨੂੰ ਜਲਦੀ ਜਿਹੜਾ ਲੋਢੇ ਦਾ ਏਰੀਆ 724 ਦਾ ਜਿਹੜਾ ਉਹ ਸਾਨੂੰ ਦੇ ਦਿੱਤਾ ਜਾਏਗਾ। ਇਹਦੇ ਉੱਤੇ ਵੀ ਸਹਿਮਤੀ ਜਿਹੜੀ ਪੂਰੀ ਹੋ ਗਈ।
7ਵੇਂ ਮਹੀਨੇ।
ਗਰੁੱਪ ਇੰਸ਼ੋਰੈਂਸ ਸਕੀਮ ਦੇ ਵਿੱਚ ਵੀ ਉਹਨੇ ਕਹਿ ਦਿੱਤਾ ਕਿ ਬਕਾਇਦਾ ਦਫ਼ਤਰ ਦੇ ਕਿਸੇ ਕਰਮਚਾਰੀ ਦੀ ਡਿਊਟੀ ਲਾ ਕੇ ਇਹਦਾ ਜਿਹੜਾ ਅਸੀਂ ਕਾਰਵਾਈ ਕਰਵਾ ਲਈ ਹੋਏਗੀ। ਤੇ ਬਾਕੀ ਜਿਹੜੇ ਹੈ ਹੋਰ ਸਾਰੇ ਮਸਲੇ ਲਗਭਗ ਸਾਡੇ ਨਾਲ ਬੜੀ ਸਹਿਜ ਤਰੀਕੇ ਨਾਲ ਜਿਹੜੇ ਹੱਲ ਕਰ ਲਏ ਹੈ ਤੇ ਸਾਨੂੰ ਆਸ ਹੈ ਕਿ ਆਉਣ ਵਾਲੇ ਸਮੇਂ 'ਚ ਔਰ ਲਾਸਟ ਦੇ ਵਿੱਚ ਜਿਹੜਾ ਸਾਡੀ ਇਹ ਗੱਲ ਦਾ ਫੈਸਲਾ ਜਿਹੜਾ ਅਸੀਂ ਸਾਡੇ ਵੱਲੋਂ ਵੀ ਧੰਨਵਾਦ ਕੀਤਾ ਗਿਆ ਤੇ ਨਾਲ ਹੀ ਇਹ ਕਿਹਾ ਗਿਆ ਕਿ ਸਾਡਾ ਆਪਸੀ ਜਿਹੜੇ ਟਰਮ ਐਂਡ ਕੰਡੀਸ਼ਨ ਨੇ, ਸਾਡੇ ਜਿਹੜੇ ਸੰਬੰਧ ਹੈ ਉਹ ਬੜੇ ਸੁਖਾਵੇਂ ਮਾਹੌਲ 'ਚ ਰਹਿਣੇ ਚਾਹੀਦੇ ਆ। ਸਾਨੂੰ ਇੱਕ ਦੂਜੇ ਦੇ ਜਿਹੜੇ ਬਜ਼ੁਰਗ ਹੈ, ਕੋਈ 65 ਸਾਲਾਂ, ਕੋਈ 70 ਸਾਲਾਂ, ਕੋਈ 75 ਸਾਲਾਂ, ਉਹਨਾਂ ਦੇ ਮਸਲਿਆਂ ਨੂੰ ਬੜੇ ਵਧੀਆ ਤਰੀਕੇ ਨਾਲ ਸੁਣਨਾ ਤੇ ਉਹਨਾਂ ਨੂੰ ਆਏ ਨੂੰ ਜਿਹੜਾ ਰਿਸਪੈਕਟ ਦੇਣੀ, ਉਹਨਾਂ ਨੂੰ ਬੈਠਣ ਲਈ ਜਗ੍ਹਾ ਦੇਣੀ ਤੇ ਉਹਨਾਂ ਦੀ ਜਿਹੜੀ ਹੈ ਪੂਰੀ ਜਿਹੜੀ ਹੈ ਉਹ ਰਿਸਪੈਕਟ ਕੀਤੀ ਜਾਵੇ। ਇਸ ਗੱਲ 'ਤੇ ਵੀ ਉਹਨਾਂ ਦਾ ਪੂਰਾ ਵਿਸ਼ਵਾਸ ਦਵਾਇਆ ਤੇ ਆਉਣ ਵਾਲੇ ਸਮੇਂ 'ਚ ਵਧੀਆ ਮਾਹੌਲ ਦੇ ਵਿੱਚ ਕਿਹਾ ਕਿ ਤੁਸੀਂ ਜਦੋਂ ਵੀ ਆਓ ਮੈਨੂੰ ਮਿਲ ਕੇ ਜਿਹੜਾ ਆਪਣੇ ਮਸਲੇ ਜਿਹੜੇ ਦੱਸੋ, ਅਸੀਂ ਪਹਿਲ ਦੇ ਆਧਾਰ 'ਤੇ ਹੱਲ ਕਰਾਂਗੇ। ਸੋ ਅੱਜ ਦੀ ਮੀਟਿੰਗ ਜਿਹੜੀ ਵਧੀਆ ਮਾਹੌਲ 'ਚ ਹੋਈ ਹੈ ਤੇ ਅਸੀਂ ਧੰਨਵਾਦ ਕਰਦੇ ਹਾਂ ਇਸ ਗੱਲ ਦੇ ਲਈ। ਤੇ ਸਾਰੇ ਜਿਹੜੇ ਸਾਡੇ ਸਾਥੀ ਲਗਭਗ 100 ਦੇ ਉੱਤੇ ਸਾਥੀ ਆਏ ਸੀ, ਉਹਨਾਂ ਵੱਲੋਂ ਵੀ ਜਿਨ੍ਹਾਂ ਕੀਤਾ, ਅਸੀਂ ਉਹਨਾਂ ਸਾਰੇ ਸਾਥੀਆਂ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਕਿ ਉਹਨਾਂ ਲਗਾਤਾਰ ਇੰਨੀ ਧੁੱਪ ਦੇ ਅੰਦਰ ਜਦੋਂ ਟੈਂਪਰੇਚਰ 42 43 ਹੈ, ਉਹ ਲਗਾਤਾਰ ਬਜ਼ੁਰਗ ਜਿਹੜੇ ਆ ਰਹੇ ਨੇ ਤਾਂ ਕਿ ਅਸੀਂ ਆਪਣੀਆਂ ਮਸਲਿਆਂ ਨੂੰ ਜਿਹੜੇ ਆ, ਖਾਸ ਕਰ ਸਾਡੀਆਂ ਜਿਹੜੀਆਂ ਵਿਧਵਾ ਭੈਣਾਂ ਹੈ, ਉਹਨਾਂ ਦੇ ਮਸਲਿਆਂ ਲਈ ਜਿਹੜੇ ਆ ਸਾਰੇ ਲੋਕ ਜਿਹੜੇ ਸਾਡੇ ਆ ਇਹ ਸੁਹਿਰਦ ਨੇ ਔਰ ਆਉਣ ਵਾਲੇ ਸਮੇਂ 'ਚ ਵੀ ਅਸੀਂ ਲਗਾਤਾਰ ਇਹਨਾਂ ਮਸਲਿਆਂ ਨੂੰ ਉਠਾ ਕੇ ਹੱਲ ਕਰਵਾਵਾਂਗੇ। ਧੰਨਵਾਦ।
ਚਰਨਦਾਸ ਡਿਵੀਜ਼ਨ ਸਕੱਤਰ ਤੇ ਸਟੇਟ ਆਗੂ ਹੈ। ਕਾਫੀ ਸਮੇਂ ਤੋਂ, ਕਈ ਸਾਲਾਂ ਤੋਂ ਸਾਡੇ ਪੈਨਸ਼ਨਾਂ ਦੇ, ਫੈਮਿਲੀ ਪੈਨਸ਼ਨਾਂ ਦੇ ਮਸਲੇ ਜਿਹੜੇ ਲਟਕਦੇ ਆ ਰਹੇ ਤੇ ਇਹ ਜਿਹੜਾ ਮੌਜੂਦਾ ਜਿਹੜਾ ਵਧੀਕ ਨਿਗਰਾਨ ਇੰਜੀਨੀਅਰ ਹੈ, ਇਹਨੇ ਸਾਨੂੰ ਬਹੁਤ ਲਟਕਾਅ ਅਵਸਥਾ ਵਿੱਚ ਰੱਖਿਆ। ਵਾਰ-ਵਾਰ ਅਸੀਂ ਏਜੰਡੇ 'ਤੇ ਇਹਨਾਂ ਨੂੰ ਮੀਟਿੰਗ ਦੀ ਮੰਗ ਕੀਤੀ, ਨੋਟਿਸ ਵੀ ਦਿੱਤਾ ਅਤੇ ਇਹ ਧਰਨੇ ਮੁਜ਼ਾਹਰੇ ਕਰਨ ਦਾ ਵੀ ਅਸੀਂ ਇਹਦੇ ਵਿੱਚ ਜਿਹੜਾ ਪ੍ਰੋਗਰਾਮ ਲਿਖਿਆ ਅਤੇ ਹੁਣ ਵੀ ਅਸੀਂ ਇਹਨਾਂ ਨੂੰ ਫਿਰ ਵਾਰਨਿੰਗ ਦਿੱਤੀ ਵੀ ਜੇ ਤੁਸੀਂ ਸਾਨੂੰ ਮੀਟਿੰਗ ਦਾ ਸਮਾਂ ਨਾ ਦਿੱਤਾ ਤਾਂ ਅਸੀਂ ਤੁਹਾਡੇ ਵਿਰੁੱਧ ਜਥੇਬੰਦਕ ਐਕਸ਼ਨ ਕਰਾਂਗੇ। ਉਹਦੇ ਵਿੱਚ ਸਾਨੂੰ ਇਹਨਾਂ ਨੇ ਮੀਟਿੰਗ ਕੱਲ੍ਹ 28 ਤਰੀਕ ਨੂੰ ਦਿੱਤੀ ਤੀ, ਦਫ਼ਤਰੀ ਕੋਈ ਰੁਝੇਵਿਆਂ ਕਰਕੇ ਸਾਨੂੰ ਮੀਟਿੰਗ ਅੱਜ 29 ਤਰੀਕ ਨੂੰ ਦੇ ਦਿੱਤੀ, ਜਿਹਦੇ ਸਮੇਂ ਸਿਰ ਇਹਨਾਂ ਸਾਨੂੰ ਅੰਦਰ ਦਫ਼ਤਰ 'ਚ ਬੁਲਾ ਲਿਆ। ਏਜੰਡੇ 'ਤੇ ਗੱਲਬਾਤ ਜਿਹੜੀ ਵਧੀਆ ਮਾਹੌਲ ਨਾਲ ਜਿਹੜੀ ਹੋਈ ਹੈ। ਮੇਰੇ ਤੋਂ ਪਹਿਲਾਂ ਪ੍ਰਧਾਨ ਜੀ ਨੇ ਜਿਹੜੇ ਤੁਹਾਡੇ ਨਾਲ ਗੱਲਬਾਤ ਕੀਤੀ ਹੈ, ਉਹਦੇ 'ਤੇ ਬਹੁਤ ਸੁਖਾਵੇਂ ਮਾਹੌਲ ਨਾਲ ਇਹਨਾਂ ਨੇ ਗੱਲ ਕੀਤੀ ਔਰ ਵਿਸ਼ਵਾਸ ਦਿਵਾਇਆ ਕਿ ਅਸੀਂ ਇਹ ਜਿਹੜੇ ਮਸਲੇ ਹੈ ਜਿਹੜੇ ਤੁਹਾਡੇ ਨਾਲ ਵਿਚਾਰੇ ਗਏ, ਇਹਨਾਂ ਦਾ ਹੱਲ ਕਰਕੇ ਜਲਦੀ ਤੋਂ ਜਲਦੀ ਜਿਹੜੇ ਪੈਨਸ਼ਨਾਂ ਨੂੰ ਲਾਭ, ਅਸੀਂ ਫੈਮਿਲੀ ਪੈਨਸ਼ਨਾਂ ਨੂੰ ਲਾਭ ਛੇਤੀ ਦੇਵਾਂਗੇ। ਜਿਹੜੀ ਕਾਰਵਾਈ ਚਿੱਠੀ ਪੱਤਰ ਦੀ ਹੈ, ਸਟੇਟ ਨਾਲ ਹੈ ਜੀ ਬਣਦੀ ਹੈ, ਉਹ ਜਲਦੀ ਹੀ ਕਰਾਂਗੇ।
ਹਾਂਜੀ।
ਪ੍ਰਧਾਨ ਅਨੰਦਪੁਰ ਡਿਵੀਜ਼ਨ।
Pension association, pension union Punjab. ਅਸੀਂ ਅੱਜ ਜਿਹੜੀ ਐਕਸ਼ਨ ਨਾਲ ਮੀਟਿੰਗ ਹੋਈ ਹੈ, ਪਹਿਲਾਂ ਕੱਲ੍ਹ ਸੀਗੀ 28 ਨੂੰ, 28 ਤੋਂ ਪਹਿਲਾਂ ਇੱਕ ਵਾਰ ਪਹਿਲਾਂ ਵੀ ਸਾਨੂੰ ਮੀਟਿੰਗ ਦਿੱਤੀ ਸੀ, ਉਹਦੇ 'ਚ ਸਾਡੇ ਕੋਈ ਮਸਲਾ ਸੁਣਿਆ ਨਹੀਂ, ਅਣਗੌਲੇ ਜੇ ਕਰਕੇ ਮਤਲਬ ਕਿਸੇ ਢੰਗ ਦਾ ਕੋਈ ਜਵਾਬ ਨਹੀਂ ਸਾਨੂੰ ਸਹੀ ਦਿੱਤਾ। ਕੱਲ੍ਹ ਮੀਟਿੰਗ ਦਿੱਤੀ ਸੀਗੀ, ਕੱਲ੍ਹ ਫਿਰ ਅਕਾਊਂਟੈਂਟ ਦੇ ਨਾ ਹੋਣ ਕਰਕੇ ਮੀਟਿੰਗ ਜਿਹੜੀ ਹੈ ਉਹ ਅੱਜ ਵਾਸਤੇ ਹੋਈ ਗਈ। ਅੱਜ ਜਿਹੜੀ ਮੀਟਿੰਗ ਹੈ ਉਹਦੇ 'ਚ ਪਹਿਲਾਂ ਸ਼ੁਰੂ ਸ਼ੁਰੂ 'ਚ 23 ਸਾਲ ਦੇ ਕੇਸ ਦੇ ਵਿੱਚ ਸਾਡੀ ਆਪਸ ਵਿੱਚ ਗਰਮਾ ਗਰਮੀ ਵੀ ਮਾੜੀ ਮੋਟੀ ਹੋਈ। ਉਹ ਤੋਂ ਬਾਅਦ ਮਸਲਾ ਜਿਹੜਾ ਬਿਲਕੁਲ ਸਹੀ ਢੰਗ ਨਾਲ ਆਇਆ ਅਤੇ ਉਹਦੇ 'ਚ ਵੀ ਏਰੀਏ ਫਿਰ ਆਏ, ਪਹਿਲਾਂ ਪੈਨਸ਼ਨਰ ਦੀ ਗੱਲ ਆਈ, ਲੇਡੀ ਦੀ ਗੱਲ ਆਈ 65-70 ਸਾਲ ਦੀ, ਫਿਰ LTC ਦੀ ਗੱਲ ਆਈ, ਫਿਰ ਮੈਡੀਕਲ ਬਿੱਲਾਂ ਦੀ ਗੱਲ ਆਈ, ਫਿਰ ਉਹ ਤੋਂ ਬਾਅਦ ਏਰੀਅਰ ਦੇਣ ਦੀ ਗੱਲ ਆਈ। ਇਸ ਕਰਕੇ ਉਹ ਏਰੀਅਰ ਦੇ ਵਿੱਚ ਵੀ 7 ਤਰੀਕ ਨੂੰ 7ਵੇਂ ਮਹੀਨੇ 'ਚ ਕਿਹਾ ਵੀ ਮੈਂ ਜਿਹੜੇ ਰਿਟਾਇਰੀ ਕਰਮਚਾਰੀ ਹੈ, ਜਿਹੜੇ 21 ਤੋਂ ਬਾਅਦ ਰਿਟਾਇਰ ਹੋਏ, ਉਹਨਾਂ ਦਾ ਜਿਹੜਾ ਏਰੀਅਰ ਹੈ ਉਹ 7ਵੇਂ ਮਹੀਨੇ ਦੀ ਜਿਹੜੇ ਅਸੀਂ ਉਹ ਦੇ ਦਾਂਗੇ। ਅਸੀਂ ਕਿਹਾ ਵੀ ਪਹਿਲਾਂ ਚਿੱਠੀ ਦਿਖਾ ਦਿਓ ਕਿੱਥੇ ਹੈ।
ਲੋਡੇ ਦਾ।
ਪਰ ਉਹ ਤੋਂ ਬਾਅਦ ਫਿਰ ਗੱਲ ਚੱਲਦੀ ਚੱਲਦੀ ਜਿਹੜੀ ਆਈ ਵੀ ਉਹ ਅਸੀਂ ਕਹਿੰਦੇ ਵੀ ਚੱਲ ਸਾਡੀ ਇੱਕ ਗੱਲ ਮੰਨ ਲਓ, ਅਸੀਂ ਕਿਹਾ ਮੰਨ ਲਿਆ ਤੁਹਾਡੀ ਗੱਲ, ਇਸ ਗੱਲ ਨਾਲ ਤੁਹਾਡੀ ਸਹਿਮਤ ਕਰ ਦਿੰਦੇ ਵੀ ਤੁਸੀਂ ਅਸੀਂ ਤੁਹਾਡੀ ਸਾਰੀ ਗੱਲਾਂ ਮੰਨੀਆਂ, ਤੁਸੀਂ ਵੀ ਸਾਡੀ ਗੱਲ ਮੰਨ ਲਓ। ਇਸ ਕਰਕੇ ਐਕਸ਼ਨ ਨੇ ਇਸ ਗੱਲ ਨੂੰ ਪ੍ਰੂਵ ਵੀ ਕੀਤਾ ਵੀ ਮੇਰੇ ਸਟਾਫ ਨੇ ਮੈਨੂੰ ਕੋਈ ਇੰਨੇ ਬਹੁਤ ਹਨੇਰੇ 'ਚ ਰੱਖਿਆ ਔਰ ਮੈਨੂੰ ਜਿਹੜਾ ਹੈ ਇਹਦੇ ਬਾਰੇ ਪਹਿਲਾਂ ਨੌਲੇਜ ਸੀਗੀ। ਜੇ ਤੁਹਾਨੂੰ ਪਹਿਲੇ ਬਾਰੇ ਇਹਦੇ ਬਾਰੇ ਪਤਾ ਹੁੰਦਾ ਤਾਂ ਮੈਂ ਇਸ ਇੰਨੇ ਲੰਬੇ ਲਟਕਬਾਜ਼ ਨਾ ਹੋਣ ਦਿੰਦਾ। ਤਾਂ ਬਾਕੀ ਇਹ ਲੋਢੇ ਦੀ ਗੱਲ, ਲੋਢਾ ਜਿਹੜਾ ਹੈ ਉਹਦੇ ਏਰੀਏ ਦੀ ਵੀ ਗੱਲ ਜਿਹੜੀ ਹੈ ਉਹ ਸਾਡੀ ਉਹਨਾਂ ਨਾਲ ਹੋ ਗਈ ਹੈ ਵੀ ਉਹ ਵੀ ਛੇਤੀ ਹੋਈ ਜਿਹੜਾ ਉਹ ਦੇ ਦਿੱਤਾ ਜਾਏਗਾ। ਅਤੇ ਬਾਕੀ ਇੱਕ ਗੱਲ ਸਾਡੀ ਕਰਨ ਤੋਂ ਰਹਿ ਗਈ, ਉਹ ਬਾਅਦ 'ਚ ਕਰ ਲਾਂਗੇ। 200 ਰੁਪਏ ਜਿਹੜਾ ਕੱਟਦਾ ਸਾਡਾ ਡਿਵੈਲਪਮੈਂਟ ਟੈਕਸ ਜਿਹੜਾ ਕੱਟਦਾ ਹੈ, ਉਹ ਇੱਕ ਪਹਿਲਾਂ ਸਾਡੀ ਡਿਵੀਜ਼ਨ ਨਹੀਂ ਕੱਟਦਾ ਸੀਗਾ, ਬਾਕੀ ਡਿਵੀਜ਼ਨਾਂ ਨਹੀਂ ਕੱਟਦਾ ਸੀਗਾ।
ਡਿਵੈਲਪਮੈਂਟ।
ਉਹ ਬਾਕੀ ਡਿਵੀਜ਼ਨਾਂ ਦਾ ਕੱਟਣਾ ਬੰਦ ਹੋ ਗਿਆ, ਸਾਡੀ ਡਿਵੀਜ਼ਨ ਸ਼ੁਰੂ ਕਰਤਾ। ਜਦ ਕਿ ਪੈਨਸ਼ਨਰ ਦਾ ਵਿੱਚ ਉਹ ਬੜੀ ਸਾਫ਼ ਚਿੱਠੀ ਹੈ ਵੀ ਪੈਨਸ਼ਨਰ ਦਾ ਨਹੀਂ ਕੱਟਣਾ ਅਤੇ ਇਹ ਕੱਟਿਆ ਜਾ ਰਿਹਾ। ਉਹਦੇ ਵਾਸਤੇ ਸਾਡੀ ਗੱਲ ਕਰਨ ਤੋਂ ਰਹਿ ਗਏ, ਭੁੱਲ ਗਏ ਅਤੇ ਬਾਅਦ ਵਿੱਚ ਕਰ ਲਾਂਗੇ, ਉਹ ਫਿਰ ਕਰਾਂਗੇ। ਇਸ ਕਰਕੇ ਜਿਹੜੀ ਅੱਜ ਦੀ ਮੀਟਿੰਗ ਹੈ ਉਹ ਵਿੱਚ ਬਹੁਤ ਵਧੀਆ ਮਾਹੌਲ 'ਚ ਹੋਈ। ਐਕਸ਼ਨ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਵੀ ਮੈਂ ਭੁਲੇਖੇ ਸੀਗਾ, ਧੋਖੇ ਸੀਗਾ, ਅਤੇ ਅੱਜ ਮੈਂ ਜਿਹੜਾ ਸਾਡਾ ਤੁਸੀਂ ਕਹਿੰਦਾ ਠੀਕ ਕੀਤਾ ਜਿਹੜਾ।
ਮੈਂ ਤਿਲਕ ਰਾਜ ਸਰਕਲ ਪ੍ਰਧਾਨ ਪੈਨਸ਼ਨ ਯੂਨੀਅਨ ਰੋਪੜ। ਪਿਛਲੇ ਲੰਬੇ ਸਮੇਂ ਤੋਂ ਜਿਹੜੇ ਅਨੰਦਪੁਰ ਡਿਵੀਜ਼ਨ ਦੇ ਪੈਨਸ਼ਨ ਕਰਮਚਾਰੀਆਂ ਦਾ ਐਕਸ਼ਨ ਦੇ ਨਾਲ ਐਜੀਟੇਸ਼ਨ ਚੱਲ ਰਹੀ ਸੀ, ਉਹ ਚਾਹੇ ਉਹ ਇਹਨਾਂ ਨੇ ਆਪਣਾ ਮਹਿਸੂਸ ਕਰ ਲਿਆ ਵੀ ਅਸੀਂ ਇਹਨਾਂ ਦੇ ਮੰਗਾਂ ਦੇ ਸਾਨੂੰ ਮੈਂ ਜਾਣੂ ਨਹੀਂ ਸੀ, ਅਤੇ ਚਾਹੇ ਉਹ ਜਿਹੜੇ ਇਹਨਾਂ ਤੇ ਉੱਚ ਅਧਿਕਾਰੀ ਤੇ ਉਹਨਾਂ ਦੇ ਦਬਾਅ ਥੱਲੇ ਆ ਕੇ ਸਾਡੇ ਨਾਲ ਜਿਹੜੀ ਗੱਲਬਾਤ ਕੀਤੀ, ਪਰ ਗੱਲਬਾਤ ਜਿਹੜੀ ਅਜੇ ਜਿਹੜੀ ਸਭ ਬੜੇ ਸੁਖਾਵੇਂ ਮਾਹੌਲ 'ਚ ਰਹੀ ਔਰ ਉਹਦੇ ਬੜੇ ਜਿਹੜੇ ਸਿੱਟੇ ਆ ਵਧੀਆ ਜਿਹੜੇ ਆ ਉਹ ਸਾਹਮਣੇ ਆਏ। ਅਤੇ ਜਿਹੜਾ ਸਭ ਤੋਂ ਬੜੀ ਗੱਲ ਇਹ ਹੈ ਵੀ ਜਿਹੜੇ ਪੈਨਸ਼ਨਾਂ ਦੇ ਬਜ਼ੁਰਗਾਂ ਦੇ ਨਾਲ ਜੋ ਬਿਹੇਵੀਅਰ ਕਰਦੇ ਸੀ ਉਹ ਪਹਿਲਾਂ ਵਾਲਾ ਨਹੀਂ ਸੀ, ਅੱਜ ਉਹ ਬਿਲਕੁਲ ਠੀਕ ਸੀ, ਐਕਸ਼ਨ ਦਾ ਵੀ ਠੀਕ ਸੀ ਅਤੇ ਉਹਦੇ ਕਰਮਚਾਰੀਆਂ ਦਾ ਵੀ ਠੀਕ ਸੀ। ਇਸ ਕਰਕੇ ਅਸੀਂ ਵੀ ਇਹ ਚਾਹੁੰਦੇ ਨਹੀਂ ਸੀ ਵੀ ਜੇ ਇਹੋ ਜਿਹੇ ਮਾਹੌਲ ਦੇ ਵਿੱਚ 75 ਸਾਲਾ 80 ਸਾਲਾ ਜਿਹੜੇ ਸਾਥੀ ਹੈ ਉਹ ਲੜਨ ਉਹ ਅਤੇ ਉਹਨਾਂ ਨੂੰ ਲੜਨ ਵਾਸਤੇ ਮਜਬੂਰ ਕਰਨ ਇਹ। ਇਸ ਕਰਕੇ ਐਕਸ਼ਨ ਨੇ ਵਿਸ਼ਵਾਸ ਦਵਾਇਆ ਇਸ ਗੱਲ ਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੋਊਗੀ, ਤੁਸੀਂ ਜਿਹੜੀ ਹੈ ਮੇਰੇ ਨਾਲ ਸਿੱਧਾ ਜਿਹੜਾ ਹੈ ਰਾਬਤਾ ਕਰਨਾ, ਕਿਸੇ ਕਰਮਚਾਰੀ ਨੂੰ ਨਹੀਂ ਮਿਲਣਾ, ਮੈਨੂੰ ਚਿੱਟ ਦਿਓ, ਤੁਹਾਡੀ ਸਲਿੱਪ 'ਤੇ ਜਿਹੜੇ ਕੰਮ ਹੋਣਗੇ। ਇਹਨਾਂ ਨਾਲ ਅਸੀਂ ਵੀ ਐਕਸ਼ਨ ਦਾ ਬਹੁਤ ਸ਼ੁਕਰੀਆ ਅਦਾ ਕੀਤਾ ਵੀ ਬਹੁਤ ਬਹੁਤ ਵਧੀਆ ਗੱਲ ਹੈ ਵੀ ਤੁਸੀਂ ਇਹ ਗੱਲ ਮਹਿਸੂਸ ਕੀਤਾ ਹੈ, ਅਤੇ ਅਸੀਂ ਵੀ ਇਸ ਗੱਲ ਦਾ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਜਿਹੜੇ ਸਾਡੇ ਬਜ਼ੁਰਗਾਂ ਨੂੰ ਵਧੀਆ ਤਰੀਕੇ ਨਾਲ ਤੁਸੀਂ ਸਾਨੂੰ ਟਰੀਟ ਕੀਤਾ। ਇਹਨਾਂ ਨਾਲ ਅਸੀਂ ਉਹਨਾਂ ਦਾ ਵੀ ਧੰਨਵਾਦ ਜਿਹੜਾ ਉਹ ਕੀਤਾ ਗਾ ਅਸੀਂ। ਅਤੇ ਆਉਣ ਵਾਲੇ ਸਾਥੀ ਦੀ ਵਧਾਈ ਦੇ ਪਾਤਰ ਹੈ ਜਿਨ੍ਹਾਂ ਨੇ ਲੰਬੀ ਸਮੇਂ ਦੇ ਵਿੱਚ ਐਜੀਟੇਸ਼ਨ ਜਿਹੜੀ ਲੜੀ ਹੈ ਔਰ ਜਿੱਤ ਪ੍ਰਾਪਤ ਕੀਤੀ ਹੈ। ਧੰਨਵਾਦ ਜੀ।